ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਅੱਜ ਅਚਾਨਕ ਉਹ ਰਾਜਪੁਰਾ ਦੇ ਤਹਿਸੀਲ ਦਫ਼ਤਰ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਇਸ ਦੌਰਾਨ ਉਹਨਾਂ ਨੇ ਲੋਕਾਂ ਤੇ ਅਫਸਰਾਂ ਦੀਆਂ ਸਮੱਸਿਆਵਾਂ ਸੁਣੀਆਂ।
ਤੁਹਾਨੂੰ ਮਿਲਣਾ ਹੈ ਮੈਂ, ਪਰ ਉਹਨਾਂ ਨੂੰ ਤਾਂ ਮਿਲ ਲੈਣ ਦਿਓ ਯਾਰ, ਉਹਨਾਂ ਨੂੰ ਪਿੱਛੇ ਤੱਕ ਆਏ ਸੀ। ਅੱਛਾ, ਤੁਸੀਂ ਕੰਮ ਆਏ ਸੀ ਕੋਈ?
ਹਾਂਜੀ, ਰਜਿਸਟਰੀ ਸੀ।
ਹੋ ਗਈ?
ਹਾਂਜੀ, ਹੋ ਗਈ।
ਕੋਈ ਦਿੱਕਤ ਨਹੀਂ?
ਨਹੀਂ ਜੀ, ਨਹੀਂ।
ਕੋਈ ਪੈਸਾ ਪੂਸਾ ਮੰਗਿਆ ਹੋਵੇ ਜਾਂ ਕੋਈ ਕਿਹਾ ਹੋਵੇ ਵੀ ਪਰਸੋਂ ਨੂੰ ਆ ਜੀ, ਕੱਲ ਨੂੰ ਆ ਜੀ?
ਨਹੀਂ ਜੀ, ਨਹੀਂ ਕਿਸੇ ਨਹੀਂ ਜੀ, ਨਹੀਂ, ਠੀਕ ਹੈ ਜੀ।
ਠੀਕ ਹੋ ਗਈ ਰਜਿਸਟਰੀ?
ਹਾਂਜੀ।
ਪਹਿਲਾਂ ਵੀ ਤੁਸੀਂ ਕਚਹਿਰੀ 'ਚ ਆਉਂਦੇ ਰਹੇ ਹੋਵੋਗੇ, ਹੁਣ ਅੱਗੇ ਨਾਲੋਂ ਪਹਿਲਾਂ ਨਾਲੋਂ ਕੋਈ ਫਰਕ ਹੈ?
ਹਾਂਜੀ। ਹਾਂਜੀ, ਕਾਫੀ ਫਰਕ ਹੈ।
ਮਤਲਬ ਇੱਥੇ ਛੇਤੀ ਕੋਈ ਬਾਹਲਾ ਚਿਰ ਇੰਤਜ਼ਾਰ ਤਾਂ ਨਹੀਂ ਕਰਨਾ ਪਿਆ?
ਹਾਂ, ਕੰਮ ਨਹੀਂ ਜੀ, ਨਹੀਂ ਕੋਈ।
ਜਿੰਨਵਾਂ ਨੰਬਰ ਸੀ ਤੁਹਾਡਾ, ਉਹਨਾਂ ਆ ਗਿਆ?
ਹਾਂਜੀ, ਆ ਨੰਬਰਦਾਰ ਹਾਂ ਜੀ ਮੈਂ ਖੁਦ।
ਤੁਸੀਂ ਕੋਈ ਨੰਬਰਦਾਰ?
ਹਾਂਜੀ।
ਅੱਛਾ, ਤਾਂ ਕਿੰਨੀ ਕਿੰਨੀ ਹੋਣੀ ਆ ਇੱਥੇ ਨੰਬਰਦਾਰ ਇੱਕ ਦਿਨ 'ਚ?
ਕਾਫੀ ਹੋ ਜਾਂਦੀਆਂ ਨੇ ਜੀ ਇੱਥੇ ਰਜਿਸਟਰੀਆਂ।
ਤੇ ਤਹਿਸੀਲਦਾਰ ਬਹਿੰਦੇ ਆ ਟਾਈਮ ਤੇ ਨਾ?
ਹਾਂ, ਠੀਕ ਹੈ।
ਉਹ ਟਾਈਮ ਤੱਕ ਬਹਿੰਦੇ ਆ ਨਾ?
ਹਾਂਜੀ, ਠੀਕ ਟਾਈਮ ਸਿਰ ਪੈਂਦੇ ਨੇ ਜੀ, ਟਾਈਮ ਨਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ? ਕਿਵੇਂ ਚੱਲ ਰਿਹਾ?
ਬਹੁਤ ਵਧੀਆ ਸਰ।
ਚਲੋ, ਮੈਂ ਤਾਂ ਜਨ ਪਟਿਆਲੇ ਜਾ ਰਿਹਾ ਸੀ। ਹਾਂ, ਮੈਂ ਆਪ ਨੂੰ ਮਿਲ ਕੇ ਆਇਆ ਤੁਹਾਡੇ। ਨਾ ਨਾ, ਕੋਈ ਨਹੀਂ, ਕੋਈ ਨਹੀਂ। ਕਾਫੀ ਲੋਕ ਆ ਸ਼ਿਕਾਇਤਾਂ ਤੋਂ ਲੈ ਕੇ ਆ ਰਹੇ। ਕਰੋ ਕੰਮ, ਕਰੋ ਕਰੋ, ਗੁੱਡ ਲੱਕ, ਗੁੱਡ ਲੱਕ।
ਸਾਰਾ ਸੁਣਦੇ।
ਦੇਖੋ ਸਰ। ਜੀ।
ਮੈਂ ਬਾਹਰ ਸਾਰਿਆਂ ਨੂੰ ਇਕੱਠੇ ਨੂੰ ਮੈਂ ਸੰਬੋਧਨ ਕਰ, ਮੈਂ ਬੋਲ ਦੂੰਗਾ ਬਾਅਦ ਚ, ਬਾਹਰ ਨਿਕਲ ਕੇ ਆਰਾਮ ਨਾਲ ਕਰ ਲੈ, ਠੀਕ ਹੈ? ਧੱਕੇ ਨਾ ਮਾਰੋ ਬਸ। ਜਿਹਨਾਂ ਨੂੰ ਮੈਂ ਮਿਲਣਾ ਹੈ, ਉਹਨੂੰ ਮਿਲ ਲੈਣ ਦਿਓ ਮੈਨੂੰ। ਜੀ ਜੀ। ਸਤਿ ਸ਼੍ਰੀ ਅਕਾਲ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ?
ਯੈਸ ਸਰ, ਮੈਂ ਤਹਿਸੀਲਦਾਰ sir Jaspreet Singh sir, 2020 batch sir.
ਅੱਛਾ, Jaspreet, Okay, ਬੈਠੋ ਬੈਠੋ। ਤੇ ਕਿੰਨੀਆਂ ਕੁ ਨਾ ਮੈਂ ਇਹ ਕੁਰਸੀ ਤੁਹਾਡੀ ਹੈ, ਕਿੰਨੀਆਂ ਕੁ ਰਜਿਸਟਰੀਆਂ ਇੱਕ ਦਿਨ ਚ ਆ ਜਾਂਦੀਆਂ?
Sir, around 30 to 35 registries ਨੇ ਸਰ।
ਔਰ ਨਹੀਂ, ਇੱਕ ਦਿਨ ਚ ਤੇ ਸਾਰੀਆਂ ਇੱਕ ਦਿਨ ਚ ਨਿਬੇੜ ਕੇ ਜਾਂਦੇ?
ਇੱਕ ਦਿਨ 'ਚ, ਹਾਂਜੀ। ਹਾਂਜੀ ਸਰ, ਸਾਰੀਆਂ 5 ਵਜੇ, 4 ਵਜੇ ਤੋਂ ਪਹਿਲਾਂ ਸਰ ਸਾਰੀਆਂ ਨਿਬੇੜ ਜਾਂਦੀਆਂ।
ਨਿਬੜ ਜਾਂਦੇ।
ਹਾਂਜੀ ਸਰ। ਜੇ ਸਰ, ਇੱਥੇ ਲੱਗਿਆ ਹੋਇਆ ਸਰ।
ਬਾਕੀ ਫੋਟੋ ਵਗੈਰਾ ਦਾ ਸਿਸਟਮ ਇਹ ਉਹ ਸਾਰਾ?
ਸਰ, ਪਾਰਟੀ ਇੱਥੇ ਆਉਂਦੀ ਹੈ, ਪਹਿਲਾਂ ਮੇਰੇ ਕੋਲ ਪੇਸ਼ ਹੁੰਦੀ ਹੈ, ਫੀਡ ਹੋ ਕੇ ਨਾਲ ਦੀ ਨਾਲ ਮਾਰਕ।
ਕਰੋ ਕਰੋ, ਰਜਿਸਟਰੀ ਕਰੋ ਮੇਰੇ ਸਾਹਮਣੇ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ, ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ, ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ। ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਵੱਲ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ 35 ਤੋਂ 40 ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ, ਤੇ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤਹਿਸੀਲਦਾਰ ਸਾਹਿਬ ਨੇ ਦੱਸਿਆ ਤੇ ਲੋਕ ਨਹੀਂ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ।
ਲੋਕਾਂ ਦੀ
ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਠੀਕ ਹੈ ਨਾ, ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ, ਇੱਥੇ ਅਫਸਰ ਨਹੀਂ ਆਉਂਦੇ ਸੀ। ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ। ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਆਪਾਂ ਰੇਡ ਨਾ ਕਹੋ, ਇਹਨੂੰ ਇਹ ਕਰ ਲਓ ਵੀ ਮੈਂ ਸਮੱਸਿਆਵਾਂ ਸੁਣਨ ਆਇਆ। ਮੈਂ ਅਧਿਕਾਰੀਆਂ ਦੀ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵੇਲੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਵੀ ਆਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ ਹਾਂ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ CM ਸਾਹਿਬ ਲੋਕਾਂ ਦੇ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ।